ਆਮ ਆਦਮੀ ਪਾਰਟੀ ਮੁਰਦਾਬਾਦ! ਘਮੰਡੀ ਮੇਅਰ ਮੁਰਦਾਬਾਦ! ਘਮੰਡੀ ਮੇਅਰ ਮੁਰਦਾਬਾਦ! ਘਮੰਡੀ ਮੇਅਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ!
ਹੈਰੀ, ਮਾੜਾ ਮਾਈਕ ਫੜੀ ਜਰਾ।
ਪਾਰਟੀ ਜਿੰਦਾਬਾਦ! ਤਖਤ।
ਸਰ, ਇੱਕ ਐਲੀਗੇਸ਼ਨ ਤੁਹਾਡੇ ਤੇ ਵੀ ਲੱਗ ਰਹੇ ਨੇ, ਬਦਤਮੀਜ਼ੀ ਕੀਤੀ ਹੈ, ਕੱਲ ਪ੍ਰੈਸ ਕਾਨਫਰੰਸ ਵੀ ਕੀਤੀ ਗਈ।
ਮੈਂ ਅੱਜ ਪੂਰੀ ਕਾਨਫਰੰਸ ਸੁਣੀ ਆਪਣੇ ਮੇਅਰ ਸਾਹਿਬ ਦੀ। ਤੁਸੀਂ ਦੇਖੋ, ਮੇਅਰ ਸਾਹਿਬ ਇੱਕ ਲੇਡੀ ਵਿਕਟਮ ਕਾਰਡ ਖੇਡ ਰਹੇ ਹੈ। ਅਸੀਂ ਦਸ ਵਾਰੀ ਵੀਡੀਓ ਰਿਕਾਰਡਿੰਗ 'ਚ ਜਿਹੜੀ ਹੈ ਤੁਹਾਡੇ ਕੋਲ ਹੈ, ਭੈਣ ਜੀ ਭੈਣ ਜੀ ਕਹਿ ਕੇ ਸੰਬੋਧਨ ਕੀਤਾ। ਜੇ ਸਾਡੇ ਕੌਂਸਲਰ ਦੀਆਂ ਬਾਹਾਂ ਮਰੋੜੀਆਂ ਜਾਣਗੀਆਂ, ਇੱਕ ਲੈਂਗੁਏਜ ਭੁੱਲ ਜਾਣਗੇ ਕਿੱਦਾਂ ਗੱਲ ਕਰਨੀ ਹੈ। ਉਹ ਇਸ ਤਰ੍ਹਾਂ ਟਰੀਟ ਕਰਾਉਂਦੇ ਕਿ ਪ੍ਰਿੰਸੀਪਲ ਜਿਵੇਂ ਸਟੂਡੈਂਟ ਨਾਲ ਨਹੀਂ ਕਰਦੇ, ਉਹਦਾ ਕੰਨ ਮਰੋੜਦੇ, ਇਸੇ ਤਰ੍ਹਾਂ ਪ੍ਰਿੰਸੀਪਲ ਮੇਅਰ ਕੌਂਸਲਰ ਦਾ ਕੰਨ ਮਰੋੜ ਰਿਹਾ। ਪਰ ਬੀਜੇਪੀ ਦਾ ਕੋਈ ਵੀ ਕੌਂਸਲਰ ਨਾ ਦਬੇਗਾ ਤੇ ਨਾ ਝੁਕੇਗਾ। ਮੇਅਰ ਸਾਹਿਬ ਨੂੰ ਮੈਂ ਕਹਿੰਦਾ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਕਹਿ ਕੇ ਕਰਨ। ਕੱਲ ਉਹਨਾਂ ਦੇ ਅਲਫਾਜ਼ ਕੀ ਸੀ? ਉਹ ਪੂਰਾ ਜੋ ਕੁਫਰ ਤੋਲ ਰਿਹਾ, ਝੂਠ ਬੋਲ ਰਹੇ ਆ। ਮੇਅਰ ਸਾਹਿਬ ਜਦ ਤੱਕ ਮਾਫੀ ਨਹੀਂ ਮੰਗਦੇ ਤੇ ਜਾਂ ਫਿਰ ਉਹ ਦੇਖੋ, ਇੰਨੇ ਐਕਸਪੀਰੀਅੰਸ ਕਾਉਂਸਲਰ ਹੈ, ਅਸੀਂ ਤਿੰਨ ਤਿੰਨ ਚਾਰ ਚਾਰ ਵਾਰ ਦੇ ਕਾਉਂਸਲਰ ਆ, ਉਹਨਾਂ ਦੀ ਪਾਰਟੀ 'ਚ ਤਿੰਨ ਤਿੰਨ ਚਾਰ ਚਾਰ ਵਾਰ ਦੇ ਕਾਉਂਸਲਰ ਹੈ, ਪਰ ਦੇਖੋ ਇੱਕ ਪਹਿਲੀ ਵਾਰ ਜਿੱਤੀ ਹੋਈ ਕਾਉਂਸਲਰ ਬਣਾਤੀ ਜਿਹਨੂੰ ਤਜਰਬਾ ਹੀ ਨਹੀਂ। ਇਹ ਤਜਰਬੇ ਦੀ ਕਮੀ ਕਰਕੇ ਸਾਰੀ ਲੜਾਈ ਹੋ ਰਹੀ ਹੈ, ਹੋਰ ਕੋਈ ਕਿਸੇ ਗੱਲ ਦੀ ਲੜਾਈ ਨਹੀਂ। ਇਹ ਸਿਰਫ ਮੇਅਰ ਸਾਹਿਬ ਦੀ ਆਪਣੀ ਈਗੋ ਵਾਸਤੇ ਲੜ ਪਈ ਹੈ। ਇਹਦੇ ਈਗੋ ਤੇ ਤਾਕਤ ਇੰਨੀ ਸਿਰ ਚੜ ਗਈ ਹੈ, ਉਹ ਕਾਉਂਸਲਰ ਨੂੰ ਕੀੜੇ ਮਕੌੜੇ ਦੀ ਤਰ੍ਹਾਂ ਟਰੀਟ ਕਰ ਰਹੀ ਹੈ। ਪਰ ਅਸੀਂ ਮੇਅਰ ਨੂੰ ਇਹ ਗੱਲ ਚੇਤਾਵਨੀ ਦਿੰਦੇ ਆ, ਸਾਡਾ ਬੀਜੇਪੀ ਦਾ ਇੱਕ ਵੀ ਕਾਉਂਸਲਰ ਨਾ ਝੁਕੇਗਾ ਤੇ ਨਾ ਘਰ ਜਾਏਗਾ। ਜਦ ਤੱਕ ਇਸ ਗੱਲ ਦਾ ਸੋਲੂਸ਼ਨ ਨਹੀਂ ਹੁੰਦਾ, ਸਾਡੀ ਸਾਰੀ ਪਾਰਟੀ ਤੇ ਹਾਈ ਕਮਾਨ ਨਾਲ ਮਿਲ ਕੇ ਅਸੀਂ ਧਰਨਾ ਲਾਵਾਂਗੇ।
ਅੱਛਾ, ਕਾਰਵਾਈ ਦੀ ਕਾਰਵਾਈ ਦੀ ਗੱਲ ਕਰ ਰਹੇ ਹੋ, ਕਹਿੰਦੇ ਕਾਰਵਾਈ ਕਰਾਵਾਂਗੇ ਬਦਤਮੀਜ਼ੀ ਨੂੰ ਲੈ।
ਬਾਬਾ ਦੀਪ ਸਿੰਘ ਕਿਰਪਾ ਕਰਨ, ਇਹੋ ਜਿਹੀ ਗਿੱਦੜ ਧਮਕੀਆਂ ਤੁਸੀਂ ਡਰਨ ਵਾਲੇ ਆ? ਸਾਰੀ ਉਮਰ ਇਹਨਾਂ ਪਰਚਿਆਂ ਦੇ ਨਾਲ ਹੀ ਕੱਢੀ ਹੈ। ਤੁਸੀਂ ਦੱਸੋ, ਝੂਠੇ ਪਰਚਿਆਂ ਦਾ ਨਾ ਕਦੇ ਕੁਝ ਹੋਇਆ, ਨਾ ਕਦੇ ਹੋਣਾ। ਝੂਠ ਵਾਲੇ ਦਾ ਵਿਨਾਸ਼ ਜ਼ਰੂਰ ਹੋ ਗਿਆ।
ਅੱਛਾ ਵੀਡੀਓ
ਜਿਹੜੇ ਜਿਹੜੇ ਬੰਦੇ ਨੇ, ਭਾਜੀ ਇਤਿਹਾਸ ਕੱਢ ਲਓ, ਤੁਹਾਡੇ ਪ੍ਰੈਸ ਨੂੰ ਬਿਆਨ ਦਿੱਤੇ ਆ, ਜਿਹੜੇ ਜਿਹੜੇ ਬੰਦੇ ਨੇ ਸਾਡੇ ਪਰਿਵਾਰ ਨਾਲ ਜ਼ਿਆਦਤੀ ਕੀਤੀ ਆ, ਉਹ ਇੱਕ ਹੀ ਪਰਿਵਾਰ ਰਾਜਨੀਤਿਕ ਜਿੰਦਾ ਦਿਖਾ ਦਿਓ।
ਅੱਛਾ, ਵੀਡੀਓ ਜਨਤਕ ਕੀਤੀਆਂ ਨੇ ਉਹ ਮਤਲਬ
ਉਹ ਵੀਡੀਓ ਰਿਕਾਰਡਿੰਗ ਸਾਰੇ ਤੁਸੀਂ ਕੈਮਰੇ ਵਾਲੇ ਮੈਂ ਤੁਹਾਨੂੰ ਦਿੱਤੀ ਹੈ, ਉਹਦੇ ਵਿੱਚ ਬਿਲਕੁਲ ਅੱਛੀ ਗੱਲ ਕੀਤੀ ਜਾ ਰਹੀ ਹੈ। ਮੇਅਰ ਸਾਹਿਬ ਨਾਲ ਇੱਕ ਟੌਪਿਕ ਤੇ ਗੱਲ ਕੀਤੀ ਹੈ, ਤੁਸੀਂ ਸਾਡੇ ਕਾਉਂਸਲਰਾਂ ਨਾਲ ਬਦਤਮੀਜ਼ੀ ਨਾ ਕਰੋ। ਇਹਦੇ 'ਚ ਕੋਈ ਬੁਰਾ ਤੇ ਹੈ ਨਹੀਂਗਾ। ਦੱਸੋ ਇਹਦੇ 'ਚ ਮੇਅਰ ਸਾਹਿਬ ਨਾਲ ਕੀ ਬੁਰੀ ਗੱਲ ਕਰਤੀ? ਆਪਣਾ ਹੱਕ ਰੱਖਣਾ ਤੇ ਇੱਕ ਸਹੀ ਗੱਲ ਹੈ ਨਾ। ਮੇਅਰ ਸਾਹਿਬ ਨੂੰ ਇੱਕ ਸਿਰਫ ਆਪਣੇ ਬੋਲਣ ਦਾ ਲਿਹਾਜ਼ਾ ਬਦਲ ਲੈਣ, ਕੰਮ ਚਾਹੇ ਇੱਕ ਦਿਨ ਜਲਦੀ ਲੇਟ ਕਰ ਲੈਣ। ਪ੍ਰੋਬਲਮ ਇਹ ਆ ਰਹੀ ਹੈ, ਮੇਅਰ ਸਾਹਿਬ ਦੇ ਵਿੱਚ ਤਾਕਤ ਹੈ ਨਾ ਜਿਹੜੀ ਸਿਰ ਨੂੰ, ਉਹ ਜ਼ਿਆਦਾ ਚੜ ਗਈ ਹੈ।
ਅੱਛਾ, ਇਲਾਕੇ ਦੀ ਡਿਵੈਲਪਮੈਂਟ ਨੂੰ ਲੈ ਕੇ ਹੁਣ ਕੋਈ ਗੱਲਬਾਤ ਹੋਈ ਹੈ? ਕਿਉਂਕਿ ਆਮ ਤੌਰ ਤੇ
ਲੋਕ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਨੇ।
ਦੇਖੋ, ਇਹੀ ਤੇ ਇੱਕ ਪ੍ਰੋਬਲਮ ਹੈ ਜੋ ਤੁਸੀਂ ਸਾਨੂੰ ਕਹਿ ਰਹੇ ਹੋ। ਲੁਧਿਆਣਾ ਸ਼ਹਿਰ ਗੰਦਗੀ ਦੇ ਵਿੱਚ ਨੀਚੋਂ ਦੂਜੇ ਨੰਬਰ ਤੇ ਆ ਗਿਆ।
ਸਾਢੇ ਤਿੰਨ ਸਾਲ ਹੋ ਗਏ ਇਹੀ ਮੇਅਰ ਪਦ ਸੰਭਾਲ ਰਹੇ ਆ, ਇਹਨਾਂ ਦੇ ਐਮਐਲਏ ਕੰਮ ਕਰ ਰਹੇ ਆ ਨਾ, ਤੇ ਤੁਹਾਨੂੰ ਦੱਸੋ ਸ਼ਾਬਾਸ਼ ਕਾਹਦੀ ਦਈਏ? ਲੋਕ ਤਰਾਹ ਤਰਾਹ ਕਰ ਰਹੇ ਆ, ਵਾਰਡਾਂ 'ਚ ਕੰਮ ਨਹੀਂ ਹੋ ਰਹੇ ਤੇ ਬੁਰੇ ਹਾਲ ਆ। ਫੋਗਿੰਗ ਤੁਹਾਡੇ ਕੋਲ ਨਹੀਂ ਹੈਗੀ ਮਸ਼ੀਨ, ਸੀਵਰੇਮੈਨ ਤੁਹਾਡੇ ਕੋਲ ਪੂਰੇ ਨਹੀਂ ਹੈਗੇ ਸ਼ਹਿਰ ਦੇ। ਮੇਰੇ ਖਿਆਲ ਅੱਜ ਤੁਹਾਡੇ ਵਾਲੇ ਪ੍ਰੈਸ ਵਾਲੇ ਨੇ ਬੜੇ ਸਵਾਲ ਸਵਾਲ ਜਵਾਬ ਕੀਤੇ ਤੇ ਮੇਅਰ ਸਾਹਿਬ ਕੋਲ ਇੱਕ ਵੀ ਜਵਾਬ ਨਹੀਂ ਸੀ। ਐਸੇ ਮਾਹੌਲ ਦੇ ਵਿੱਚ ਤੇ ਅੱਜ ਮੇਅਰ ਲੋ ਬਸ ਇੱਕ ਡਰਾਵਾ ਦੇ ਰਹੇ ਨੇ। ਅਸੀਂ ਗਿੱਦੜ ਧਮਕੀਆਂ ਤੋਂ ਡਰਨ ਵਾਲੇ ਨਹੀਂ। ਇੱਕ ਛੋਟੀ ਜਿਹੀ ਇੱਕ ਬੇਨਤੀ ਹੈ ਸਾਰੇ ਐਮਐਲਏ ਸਾਹਿਬ ਨੂੰ, ਤੁਸੀਂ ਦੇਖੋ ਲੇਡੀ ਵਿਕਟਮ ਕਾਰਡ ਖੇਡ ਰਹੀ ਹੈ ਤੇ ਲੇਡੀ ਵਿਕਟਮ ਨਾਮ ਕੀ ਕਹਿ ਰਹੀ ਹੈ? ਮੇਰੇ ਇੱਕ ਮਹਿਲਾ ਆਮ ਨੂੰ ਦਬਾਇਆ ਜਾ ਰਿਹਾ। ਤਿੰਨ ਮੇਰੀਆਂ ਘਰ ਭੈਣਾਂ ਭਾਜੀ, ਅਸੀਂ ਪਰਿਵਾਰ ਵਾਲੇ ਇੱਜ਼ਤਦਾਰ ਫੈਮਿਲੀ, ਪੰਜ ਭੈਣ ਭਰਾਵਾਂ, ਸਾਨੂੰ ਪਤਾ ਭੈਣਾਂ ਨਾਲ ਕਿੱਦਾਂ ਗੱਲ ਕਰਨੀ ਹੈ, ਪਰ ਅਸੀਂ ਮੇਅਰ ਦੀ ਕੁਰਸੀ ਕਰਨੀ ਹੈ ਨਾ ਦੇਖ ਕੇ, ਜਿਹੜਾ ਕੁਰਸੀ ਮੇਅਰ ਬੈਠੇਗੀ, ਚਾਹੇ ਉਹ 'ਤੇ ਲੇਡੀ ਹੈ ਚਾਹੇ ਜੈਂਟਸ ਹੈ, ਸਾਡਾ ਇਹਨਾਂ ਨਾਲ ਕੋਈ ਮਤਲਬ ਨਹੀਂ। ਅਸੀਂ ਚੇਅਰ ਐਡਰੈਸ ਕਰਨੀ ਹੈ, ਜਿਹੜਾ ਚੇਅਰ ਐਡਰੈਸ ਕਰੇਗਾ ਉਹ ਜਵਾਬਦੇਹ ਹੈ ਜਨਤਾ ਦਾ, ਤੇ ਜਿਹੜਾ ਗਲਤੀ ਕਰੇਗਾ ਉਹ ਸਜ਼ਾ ਭੁਗਤਣ ਲਈ ਤਿਆਰ ਰਵੇ। ਜਿਹੜਾ ਮੇਅਰ ਅੱਜ ਬੋਲ ਰਹੀ ਹੈ ਨਾ, ਉਹ ਰਹਿੰਦੀ ਕਿੱਦਾਂ ਸੀ ਇੱਕ ਆਮ ਘਰ 'ਚ, ਅੱਜ ਖਾਸ ਬਣ ਗਈ ਔਰ ਕਰੋੜਾਪਤੀ ਬਣ ਗਈ। ਬਹੁਤ ਖੁਲਾਸੇ ਇਹਦੇ ਹੋਣ ਵਾਲੇ ਆ, ਇਹ ਡਰੇ ਨਾ, ਇਨਕਾ ਇੱਕ ਸਾਲ ਵਧੀਆ ਤਰੀਕੇ ਨਾਲ ਕੱਟ, ਬਾਕੀ ਕਾਰਵਾਈ ਮੇਰਾ ਮਹਾਰਾਜ ਗੁਰੂ ਮਹਾਰਾਜ ਦਇਆ ਕਰਨ, ਇਹੋ ਜਿਹੀ ਗਿੱਦੜ ਧਮਕੀਆਂ ਤੁਸੀਂ ਡਰਨ ਵਾਲੇ ਨਹੀਂ।
ਕੱਲ ਦਾ ਧਰਨਾ ਚੱਲ ਰਿਹਾ, ਰਾਤ ਵੀ ਕੱਟੀ ਆ, ਹੁਣ ਕੋਈ ਗੱਲਬਾਤ ਹੋ ਪਾਈ ਆ?
ਤੁਹਾਡੇ ਹਲਕੇ ਦੀ ਖਾਸ ਕਰ ਸਮੱਸਿਆ ਨੂੰ ਲੈ ਕੇ ਜ਼ਿਕਰ ਕੀਤਾ ਗਿਆ ਔਰ ਕੌਂਸਲਰਾਂ ਦੇ ਉੱਤੇ ਇਲਜ਼ਾਮ ਲੱਗੇ, ਉਹਨਾਂ ਨੇ ਬਦਤਮੀਜ਼ੀ ਕੀਤੀ ਹੈ।
ਦੇਖੋ, ਮੈਂ ਪਹਿਲਾਂ ਵੀ ਤੁਹਾਨੂੰ ਕਹਿ ਚੁੱਕਾ ਵੀ ਸਾਰੇ ਲੁਧਿਆਣੇ ਦੇ ਵਿੱਚ ਅ ਬਰਸਾਤ ਹੋਈ ਏ, ਜੋ ਸ਼ਹਿਰ ਦਾ ਹਾਲ ਹੋਇਆ ਪਿਆ, ਇਹ ਤੁਸੀਂ ਸਾਰੇ ਲੋਕ ਜਾਣਦੇ ਹੋ। ਔਰ ਮੈਂ ਤੇ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਸੈਂਟਰ ਹਲਕੇ ਦੇ ਜਿਹੜੇ ਕੌਂਸਲਰ ਆਏ ਨੇ, ਉਹਨਾਂ ਦੇ ਘਰਾਂ ਦੇ ਜਦੋਂ ਪਾਣੀ ਵੜੇਗਾ ਔਰ ਲੋਕੀ ਉਹਨਾਂ ਨਾਲ ਲੜਨਗੇ ਆ ਕੇ, ਤੇ ਉਹ ਕੀ ਕਰਨਗੇ? ਬਾਰ-ਬਾਰ ਤੁਹਾਡੇ ਕੋਲ ਟਾਈਮ ਮੰਗਦੇ ਨੇ, ਤੁਸੀਂ ਟਾਈਮ ਨਹੀਂ ਦਿੰਦੇ। ਜਦੋਂ ਤੁਹਾਡੇ ਕੋਲ ਕੋਈ ਕੰਮ ਕਰਵਾਉਣਾ ਆਉਂਦੇ ਨੇ, ਤੁਸੀਂ ਉਹਨਾਂ ਦੇ ਗਲ ਪੈਂਦੇ ਹੋ, ਉਹਨਾਂ ਦੀ ਬੇਇੱਜ਼ਤੀ ਕਰਦੇ ਹੋ। ਵੀ ਉਹ ਵੀ ਲੋਕਾਂ ਨੇ ਚੁਣ ਕੇ ਭੇਜੇ ਹੋਏ ਕੌਂਸਲਰ ਨੇ। ਮੈਡਮ ਜੀ, ਜੇ ਚੁਣੇ ਹੋਏ ਕੌਂਸਲਰਾਂ ਨੂੰ ਤੁਸੀਂ ਉਹਦੀ ਬੇਇੱਜ਼ਤੀ ਕਰੋਗੇ, ਉਹਨਾਂ ਨੇ ਤੇ ਲੋਕਾਂ ਦੀ ਆਵਾਜ਼ ਚੁੱਕਣੀ ਹੈ। ਜੋ ਲੋਕਾਂ ਦੀ ਆਵਾਜ਼ ਵੀ ਸਾਡੇ ਘਰਾਂ 'ਚ ਜੋ ਨੁਕਸਾਨ ਹੋ ਰਹੇ ਨੇ, ਲੋਕਾਂ ਦੇ ਲੱਖਾਂ ਰੁਪਏ ਦੇ ਨੁਕਸਾਨ ਹੋ ਚੁੱਕੇ ਨੇ। ਜਦੋਂ ਲੋਕਾਂ ਦੀਆਂ ਗੱਲਾਂ ਸੁਣਦੇ ਆ ਤੇ ਸਾਡੇ ਕੌਂਸਲਰ ਵੀ ਦੁਖੀ ਹੁੰਦੇ ਨੇ। ਜੋ ਦੁਖੀ ਹੋ ਕੇ ਕਿੱਥੇ ਜਾਣਗੇ? ਤੁਹਾਡੇ ਕੋਲ ਆਣਗੇ। ਜੇ ਤੁਸੀਂ ਵੀ ਬਦਤਮੀਜ਼ੀ ਕਰੋਗੇ ਤਾਂ ਅਸੀਂ ਕਿੱਥੇ ਜਾਵਾਂਗੇ? ਔਰ ਦੇਖੋ, ਇਹਨਾਂ ਨੇ ਜਿਹੜੀ ਗਲਤੀ ਕੀਤੀ ਹੈ, ਗਲਤੀ ਨੂੰ ਸੁਧਾਰਨ ਦੀ ਬਜਾਏ, ਆ ਕੇ ਆਪਣੀ ਕੋਈ ਸੌਰੀ ਫੀਲ ਕਰਨ ਦੀ ਬਜਾਏ, ਇਹਨਾਂ ਨੇ ਕੱਲ ਪ੍ਰੈਸ ਕਾਨਫਰੰਸ ਕਰਤੀ। ਪ੍ਰੈਸ ਕਾਨਫਰੰਸ ਕੀ ਕਹਿ ਰਹੇ ਨੇ ਜੀ? ਤੁਹਾਡੇ ਜਿਹੜੇ ਕੌਂਸਲਰ ਬੀਜੇਪੀ ਦੇ, ਉਹ ਕਹਿ ਰਹੇ ਨੇ ਕਿ ਮੈਡਮ ਬਹੁਤ ਅੱਛਾ ਕੰਮ ਕਰ ਰਹੀ ਹੈ। ਮੈਂ ਮੈਡਮ ਨੂੰ ਕਹਿਣਾ ਚਾਹੁੰਦਾ, ਇਹ ਸਾਡੇ ਕੌਂਸਲਰਾਂ ਦੇ ਵਿੱਚ ਦਰਾੜ ਨਾ ਪਾਉਣ ਦੀ ਕੋਸ਼ਿਸ਼ ਕਰੋ। ਇਹ ਤੁਹਾਡੀ ਆਮ ਆਦਮੀ ਪਾਰਟੀ ਹੈ ਜਿਹੜੀ ਦੋਗਲੀ ਹੈ ਔਰ ਝੂਠੀ ਹੈ, ਝੂਠੀ ਵੀ ਹੈ, ਦੋਗਲੀ ਵੀ ਹੈ। ਜੋ ਕਹਿੰਦੀ ਹੈ ਉਹ ਕਰਦੀ ਨਹੀਂ, ਝੂਠ ਬੋਲਦੀ ਹੈ। ਭਾਰਤੀ ਜਨਤਾ ਪਾਰਟੀ ਨਾ ਝੂਠ ਬੋਲਦੀ ਹੈ, ਨਾ ਵਿਕਣ ਵਾਲੀ ਹੈ। ਤੁਹਾਡੇ ਲੋਕ ਵਿਕਾਊ ਨੇ, ਝੂਠ ਬੋਲਣ ਵਾਲੇ ਵੀ ਨੇ। ਤੇ ਮੈਡਮ ਜੀ, ਇਸ ਸਾਡੇ ਦਰਾੜ ਨਾ ਪਾਓ। ਤੁਹਾਡੇ ਜਿਹੜੇ ਕੌਂਸਲਰ ਨੇ, ਮੈਂ ਦੇਖਿਆ ਫੇਸਬੁੱਕ ਦੇ ਉੱਪਰ ਪਾ ਰਹੇ ਨੇ ਪੋਸਟਾਂ, ਸਮਝ ਗਏ ਨਾ? ਜੇ ਆਮ ਆਦਮੀ ਪਾਰਟੀ ਦੇ ਜਿਹੜੇ ਕੌਂਸਲਰ ਨੇ, ਉਹ ਪਾ ਰਹੇ ਨੇ। ਮੈਡਮ ਜੀ ਤੁਹਾਡੇ ਬਾਰੇ ਸਭ ਕੁਝ ਦੱਸ ਰਹੇ ਨੇ ਵੀ ਤੁਸੀਂ ਕਿੰਨਾ ਕੰਮ ਕਰ ਰਹੇ ਹੋ। ਔਰ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਜੋ ਮੈਨੂੰ ਅੱਜ ਪਤਾ ਚੱਲ ਰਿਹਾ ਹੈ, ਉਹ ਕਿਤੇ ਨਾ ਮੈਡਮ ਵੀ ਦੁਖੀ ਹੈ। ਮੈਡਮ ਦੇ ਏਰੀਏ 'ਚ ਆਪਣੇ ਕੰਮ ਨਹੀਂ ਹੋ ਰਿਹਾ। ਉਹ ਆਪ ਹੀ ਚਾਹੁੰਦੀ ਹੈ ਵੀ ਸ਼ਹਿਰ ਦੇ ਵਿੱਚ ਇਹੋ ਜਿਹਾ ਕੋਈ ਸਿਆਪਾ ਪਵੇ, ਕੋਈ ਨਾ ਕੋਈ ਜਾਗੇ, ਔਰ ਅੱਜ ਜਾਗ ਗਏ ਲੋਕੀ। ਬੀਜੇਪੀ ਨੇ ਪਹਿਲ ਕਰਤੀ, ਬੀਜੇਪੀ ਦੇ ਕੌਂਸਲਰਾਂ ਨੇ ਪਹਿਲ ਕਰਤੀ, ਮੈਡਮ ਦੀ ਜੋ ਇੱਛਾ ਸੀ ਉਹ ਅੱਜ ਪੂਰੀ ਕਰਤੀ। ਆਮ ਆਦਮੀ ਪਾਰਟੀ ਦੇ ਉੱਪਰੋਂ ਜਿਹੜੇ ਨੇ ਉਹਨਾਂ ਦੀ ਵੀ ਗੱਲ ਨਹੀਂ ਮੰਨਦੇ। ਉਹ ਆਪ ਹੀ ਦੁਖੀ ਹੈ, ਉਹ ਆਪ ਹੀ ਕਹਿ ਰਹੀ ਹੈ ਕਿ ਮੈਂ ਬਹੁਤ ਦੁਖੀ ਹਾਂ। ਔਰ ਜਿਹੜੇ ਮੈਂ ਦੋ ਤਿੰਨ ਉਹਨਾਂ ਦੇ ਕੌਂਸਲਰਾਂ ਨਾਲ ਗੱਲ ਹੋਈ ਮੇਰੀ, ਮੈਂ ਕਿਹਾ ਯਾਰ, ਜਦੋਂ ਵੀ ਸਾਡੇ ਕੌਂਸਲਰ ਜਾਂਦੇ ਨੇ, ਤੁਹਾਡੀ ਜਿਹੜੀ ਮੈਡਮ ਹੈ ਬੜੀ ਬਦਤਮੀਜ਼ੀ ਨਾਲ ਬੋਲਦੀ ਹੈ। ਕਹਿੰਦੇ ਜੋ ਉਹਦੇ ਡਿਪਰੈਸ਼ਨ ਦੀ ਮਰੀਜ਼ ਹੈ, ਉਹ ਤੇ ਭੋਲਾ ਜੀ ਦੀ ਮਿਹਰਬਾਨੀ ਕਰਕੇ ਬਣ ਗਈ, ਭੋਲਾ ਦੇ ਪਰਿਵਾਰ ਦੀ ਮਿਹਰਬਾਨੀ ਕਰਕੇ ਕੌਂਸਲਰ ਬਣ- ਉਹਨੂੰ ਮੇਅਰ ਬਣਾਤਾ, ਨਹੀਂ ਤੇ ਇਸ ਮੇਅਰ ਮੇਅਰ ਬਣਨ ਦੇ ਲਾਇਕ ਨਹੀਂ ਸੀ ਹੈਗੀ, ਇਹਨੂੰ ਤੇ ਦਵਾਈ ਦੀ ਜ਼ਰੂਰਤ ਹੈ। ਕੱਲ੍ਹ ਸਾਡੇ ਅੰਦਰ ਸਿੰਘ ਜੀ ਕਹਿ ਰਹੇ ਸੀ ਇਹਨੂੰ ਦਵਾਈ ਚਾਹੀਦੀ ਹੈ ਔਰ ਜੇ ਇਲਾਜ ਕਰਵਾ ਸਕਦੇ ਨੇ ਠੀਕ ਹੈ, ਨਹੀਂ ਤੇ ਭਾਰਤੀ ਜਨਤਾ ਪਾਰਟੀ ਦੇ ਵ- ਜਿਹੜੇ ਵਰਕਰ ਨੇ ਉਹ ਇਹਨਾਂ ਨੂੰ ਪੈਸੇ ਦੇ ਦਿੰਦੇ ਨੇ, ਆਪਣਾ ਇਲਾਜ ਕਰਾ ਲੈਣ।
ਸਰ, ਅੱਜ ਦੂਸਰੇ ਦਿਨ ਵੀ ਪ੍ਰਦਰਸ਼ਨ ਜਾਰੀ, ਕੱਲ੍ਹ ਵੀ ਅ, ਜਿਹੜਾ ਤੁਹਾਡੇ ਕੌਂਸਲਰਾਂ ਵੱਲੋਂ ਜਿਹੜਾ ਰੋਸ ਜਤਾਇਆ ਗਿਆ ਸੀ, ਰਾਤ ਇੱਥੇ ਕੱਟੀ ਹੈ।
ਦੇਖੋ ਬਈ, ਇਹ ਤਾਂ ਹੁਣ ਮੈਡਮ ਦਾ ਅਸੀਂ ਧੰਨਵਾਦ ਕਰਦੇ ਹਾਂ, ਬੜੀ ਸਤਿਕਾਰਯੋਗ ਇੱਕ ਪੜ੍ਹੀ ਲਿਖੀ ਮੇਅਰ ਬਣਾਈ ਆ, ਉਹਦੇ ਵਿਵਹਾਰ ਦਾ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਪੰਜਾਬ ਦੀ, ਲੁਧਿਆਣੇ ਦੀ ਜਨਤਾ ਦੀਆਂ ਜਿਹੜੀਆਂ ਮੰਗਾਂ ਅਸੀਂ ਉਹਨਾਂ ਤੱਕ ਰੱਖ ਰਹੇ ਸੀ, ਸ਼ਾਇਦ ਉਹ ਹੱਲ ਕਰ ਸਕਦੇ ਸੀ, ਬਟ ਉਹਨਾਂ ਨੇ ਹੁਣ ਇਹ ਜਨਤਕ ਕਰਾਉਣੀਆਂ ਸ਼ੁਰੂ ਕਰਤੀਆਂ। ਬਹੁਤ ਲੰਬੀ ਲਿਸਟ ਆ, ਜਿਵੇਂ ਜਿਵੇਂ ਤੁਸੀਂ ਟਾਈਮ ਦਿਓਗੇ ਤੁਹਾਨੂੰ ਇੱਕ ਇੱਕ ਕਰਕੇ ਸ਼ੇਅਰ ਕਰਾਂਗੇ ਔਰ ਅਸੀਂ ਚੈਲੰਜ ਨਾਲ ਕਹਾਂਗੇ ਵੀ ਤੁਸੀਂ ਆਹ ਗੱਲਾਂ ਜਰਾ ਸ਼ੇਅਰ ਕਰ, ਓਪਨ ਕਰ ਦਿਓ ਪਬਲਿਕ ਦੇ ਵਿੱਚ ਤੇ ਸਾਰਾ ਦੁੱਧ ਦਾ ਦੁੱਧ ਪਾਣੀ ਦਾ ਹੋ ਜਾਊਗਾ। ਆਮ ਆਦਮੀ ਪਾਰਟੀ ਆਮ ਲੋਕਾਂ ਦੀ ਸਰਕਾਰ ਬਣਾ ਕੇ ਲੋਕਾਂ ਨਾਲ ਵਿਵਹਾਰ ਗੈਰਾਨਾ ਕਰ ਰਹੇ ਹੋ ਤੁਸੀਂ, ਆਪਣੇ ਨਾਲ ਦੇ ਬਰਾਬਰ ਦੇ ਕੌਂਸਲਰਾਂ ਦੇ ਨਾਲ ਵਿਵਹਾਰ ਇੱਦਾਂ ਗੈਰਾਨਾ ਕਰ ਰਹੇ ਹੋ, ਉਹਨਾਂ ਦੇ ਉੱਤੇ ਆਪਣਾ ਸੱਤਾ ਦਾ ਜਿਹੜਾ ਤੁਹਾਡੇ ਤੇ ਭੂਤ ਚੜ੍ਹਿਆ ਹੋਇਆ ਉਹਦਾ ਬਲ ਇਸਤੇਮਾਲ ਕਰ ਰਹੇ ਹੋ। ਇਹ ਨਹੀਂ ਚੱਲਣਾ। ਪੰਜਾਬ ਦੀ ਜਨਤਾ, ਪੰਜਾਬ ਦੇ ਲੋਕ, ਸਾਡੇ ਕੌਂਸਲਰ, ਬੀਜੇਪੀ ਦਾ ਵਰਕਰ ਪੰਜਾਬ ਦੀ ਜਨਤਾ ਦੀ, ਲੁਧਿਆਣੇ ਦੀ ਜਨਤਾ ਦੇ ਹੱਕਾਂ ਦੇ ਲਈ ਡਟ ਕੇ ਖੜ੍ਹਾ।
ਧਰਨਾ ਜਾਰੀ ਰਹੂਗਾ।
ਕਿਸੇ ਦਾ ਕੋਈ ਨਿੱਜੀ ਕੰਮ ਨਹੀਂ, ਸਾਰੇ ਜਨਤਾ ਦੇ ਕੰਮਾਂ ਦੇ ਲਈ ਇੱਥੇ ਆ ਰਹੇ ਨੇ ਔਰ ਇਹ ਡਟ ਕੇ ਦਾ ਪਹਿਰਾ ਦੇਣਗੇ। ਔਰ ਜੇ ਤੁਸੀਂ
ਉਹ ਕਹਿੰਦੇ ਜੀ ਸਾਰੀ ਗੱਲਬਾਤ ਕਹਿੰਦੇ ਵਧੀਆ ਤਰੀਕੇ ਨਾਲ ਚੱਲ ਰਹੀ ਸੀ। ਮੈਮ ਕਹਿੰਦੇ ਕਹਿੰਦੇ ਵੀ ਬੜੀ ਹੁੱਲੜਬਾਜ਼ੀ ਕੀਤੀ ਆ, ਉਹ ਕਾਰਵਾਈ ਤੱਕ ਦੀ ਗੱਲ ਕਹਿੰਦੇ ਨੇ, ਕਹਿੰਦੇ ਵੀ ਮਿਸਬਿਹੇਵ ਕੀਤਾ ਇੱਕ ਮਹਿਲਾ ਨੇ।
ਅਸੀਂ ਸੱਦ ਕੇ ਉਹਨਾਂ ਨੂੰ ਜੀ ਆਇਆਂ, ਮੈਂ ਇਹ ਪੁੱਛਦਾ ਵੀ ਹਜੇ ਤੱਕ ਕੀਤੀ ਕਿਉਂ ਨਹੀਂ? ਉਹ ਕਹਿੰਦੇ ਨੇ ਨਾ ਤੁਸੀਂ ਉਸ ਦਫ਼ਤਰ 'ਚ ਬੈਠੇ ਹੋ, ਉਹ ਦਫ਼ਤਰ ਜਿਹੜਾ ਇਹ ਇੱਕ ਮੰਦਰ ਆ ਜਿਹਦੇ ਵਿੱਚ ਤੁਸੀਂ ਆਪਣੇ ਬਰਾਬਰ ਦੇ ਕੌਂਸਲਰਾਂ ਤੇ ਜਿਹੜੇ ਤੁਹਾਡੇ ਨਾਲੋਂ ਕਈ ਸੀਨੀਅਰ ਨੇ ਉਹਨਾਂ ਦੇ ਨਾਲ ਦੁਰਵਿਵਹਾਰ ਕਰ ਰਹੇ ਹੋ। ਕਾਰਵਾਈ ਜਿਹਦੇ ਤੇ ਬਣਦੀ ਆ ਤੁਹਾਨੂੰ ਕਰਨੀ ਚਾਹੀਦੀ ਆ ਔਰ ਅਸੀਂ ਵੀ ਉਹਦਾ ਦੱਸਾਂਗੇ ਕਿਹਦੇ ਤੇ ਕਾਰਵਾਈ ਬਣਦੀ ਆ, ਬਟ ਇਸ ਤਰੀਕੇ ਦੇ ਨਾਲ ਸੱਤਾ ਦਾ ਦੁਰਉਪਯੋਗ ਨਾ ਕਰੋ। ਉੱਚੀ ਜਗ੍ਹਾ ਤੇ ਖੜ੍ਹ ਕੇ ਥੱਲੇ ਨੂੰ ਪੱਥਰ ਮਾਰ ਰਹੇ ਹੋ ਤੁਸੀਂ।
ਇਹ ਉਹਦਾ ਜਵਾਬ ਤੁਹਾਨੂੰ ਬਰਾਬਰ ਮਿਲੂਗਾ। ਅਸੀਂ ਆਵਾਜ਼, ਮੈਂ ਜਿਹੜੀ ਤੁਹਾਨੂੰ ਸ਼ੁਰੂ 'ਚ ਬੇਨਤੀ ਕੀਤੀ ਸੀ, ਤੁਸੀਂ ਜਨਤਾ ਦੀ ਆਵਾਜ਼ ਹੁਣ ਸੜਕਾਂ ਤੇ ਆ ਗਈ ਔਰ ਇਹ ਪ੍ਰਦਰਸ਼ਨ ਲਗਾਤਾਰ ਜਾਰੀ ਰਹੂਗਾ, ਇਹਦੇ 'ਚ ਰੁਕਣ ਵਾਲਾ ਨਹੀਂ, ਇਹ ਅਣਮਿੱਥੇ ਸਮੇਂ ਲਈ ਆ।
ਮਤਲਬ ਜਦੋਂ ਅ, ਕੀ ਮੰਗ ਕੀ ਆ ਮੇਨ?
ਮੰਗ ਬੜੀ ਸਿੱਧੀ ਆ, ਦੇਖੋ ਨਾ, ਜਿਨ੍ਹਾਂ ਦੇ ਨਾਲ ਤੁਸੀਂ ਦੁਰਵਿਵਹਾਰ ਕੀਤਾ, ਅਰੇ ਉਹਨਾਂ ਨੇ ਤੁਹਾਡੇ ਤੋਂ ਮੰਗ ਕੀ ਲਿਆ? ਉਹਨਾਂ ਨੇ ਤਾਂ ਸਿਰਫ ਲੋਕਾਂ ਦੇ ਹੱਕਾਂ ਦੀ ਰੱਖਿਆ ਕਰਨ ਦੇ ਲਈ ਆਵਾਜ਼ ਉਠਾਈ ਹੈ ਨਾ। ਅਗਰ ਕਿਸੇ ਦਾ ਸੀਵਰੇਜ ਜਾਮ ਆ, ਕਿਸੇ ਨੂੰ ਸਟਰੀਟ ਲਾਈਟ ਨਹੀਂ ਮਿਲ ਰਹੀ, ਕਿਤੇ ਫੋਗਿੰਗ ਮਸ਼ੀਨ ਨਹੀਂ ਆ ਰਹੀ, ਕਿਤੇ ਕੂੜਾ ਨਹੀਂ ਚੱਕਿਆ ਜਾ ਰਿਹਾ, ਤਾਂ ਇਹ ਸਮੱਸਿਆ ਕਿਹਦੀਆਂ ਨੇ? ਆਮ ਜਨਤਾ ਦੀਆਂ ਨੇ। ਸ਼ਹਿਰ ਤਰਾਹੀ ਤਰਾਹੀ ਕਰ ਰਿਹਾ ਤੇ ਤੁਹਾਨੂੰ ਨਜ਼ਰ ਨਹੀਂ ਆ ਰਿਹਾ। ਤੁਹਾਨੂੰ ਨਜ਼ਰ ਤੁਹਾਡੀਆਂ ਅੱਖਾਂ ਕੰਨ ਬਣ ਕੇ ਤੁਹਾਡੇ ਬਰਾਬਰ ਦੇ ਮੇਅਰ ਤੁਹਾਨੂੰ ਜਗਾਉਣ ਆਏ ਨੇ, ਤੁਹਾਨੂੰ ਦਿਖਾਉਣ ਆਏ ਨੇ, ਤੇ ਤੁਹਾਨੂੰ ਉਹਦੇ ਤੇ ਨਜ਼ਰ ਕਰਨ ਮਾਰਨੀ ਚਾਹੀਦੀ ਆ। ਸਾਡੀ ਮੰਗ ਸਿਰਫ ਉਹਨਾਂ ਨੂੰ ਲੈ ਕੇ ਆ। ਅਗਰ ਤੁਸੀਂ ਨਹੀਂ ਚੱਕਣੀ ਜਿਨ੍ਹਾਂ ਦੇ ਨਾਲ ਤੁਸੀਂ ਦੁਰਵਿਵਹਾਰ ਕੀਤਾ, ਤੁਹਾਨੂੰ ਉਹਨਾਂ ਬੰਦਿਆਂ ਨੂੰ ਮਿਲ ਕੇ ਸੈਟੀਸਫਾਈ ਕਰਾਉਣਾ ਪਊਗਾ, ਉਹ ਤੋਂ ਬਾਅਦ ਇਹ ਗੱਲ ਅੱਗੇ ਚੱਲੂਗੀ। ਅਦਰਵਾਈਜ਼ ਉਦੋਂ ਤੱਕ ਅਸੀਂ ਡਟ ਕੇ ਬੈਠੇ ਆ। ਇਹ ਇਕੱਲਾ ਡੀ ਜ਼ੋਨ ਤੱਕ ਸੀਮਤ ਨਹੀਂ ਰਹਿਣਾ, ਅਸੀਂ ਸ਼ਹਿਰ ਦੇ ਚਾਰੇ ਕਾਰਪੋਰੇਸ਼ਨਾਂ ਦੇ ਜ਼ੋਨਾਂ 'ਚ ਇਹ ਰੈਗੂਲਰ ਉੱਥੇ ਤੱਕ ਜਾਊਗਾ ਔਰ ਕੰਟੀਨਿਊ ਚੱਲੂਗਾ।
ਕਿਸੇ ਲੀਡਰ ਦੇ ਵੱਲੋਂ ਕੋਈ ਸੰਪਰਕ ਜਿਹੜਾ ਸੁਲ੍ਹਾ ਦਾ ਤੁਹਾਡੇ ਨਾਲ
ਨਹੀਂ ਨਹੀਂ, ਦੇਖੋ, ਸਾਨੂੰ ਨਾ ਤਾਂ ਕਿਸੇ ਨੇ ਕੋਈ ਸੰਪਰਕ ਕੀਤਾ, ਪਰ ਅਸੀਂ ਸਾਡੀ ਪਾਰਟੀ ਦੇ ਸਾਰੇ ਕੌਂਸਲਰ ਸਾਹਿਬਾਨ ਇਸ ਗੱਲ ਦੇ ਪੂਰੀ ਤਰ੍ਹਾਂ ਅੜਿੰਗ ਹੈ। ਸਾਡੀ ਲੜਾਈ ਜਨਤਾ ਦੀ ਲੜਾਈ ਹੈ, ਨਾ ਕਿ ਸਾਡੀ ਕੋਈ ਪਰਸਨਲ ਲੜਾਈ ਹੈ। ਸਾਡੇ ਕਿਸੇ ਅਗਰ ਕੌਂਸਲਰ ਦੇ ਨਾਲ ਇਹਨਾਂ ਨੇ ਕੋਈ ਬਦਸਲੂਕੀ ਵੀ ਕੀਤੀ ਹੈ, ਉਹ ਜਨਤਾ ਦੇ ਕੰਮਾਂ ਵਾਸਤੇ ਇੱਥੇ ਪਹੁੰਚੇ ਸੀਗੇ। ਸੋ ਮੈਂ ਸਮਝਦਾ ਕਿ ਕੱਲ੍ਹ ਮੈਂ ਉਹਨਾਂ ਦੀ ਪ੍ਰੈਸ ਕਾਨਫਰੰਸ ਦੀ ਸੁਣੀ ਮੇਅਰ ਸਾਹਿਬ ਦੀ, ਮੇਅਰ ਮੈਡਮ ਦੀ, ਤੇ ਮੈਨੂੰ ਉਹਨਾਂ ਦੀਆਂ ਗੱਲਾਂ ਸੁਣ ਕੇ ਬੜਾ ਦੁੱਖ ਲੱਗਿਆ ਕਿ ਉਹ ਇਹਨੂੰ ਪਰਸਨਲ ਲੜਾਈ ਦੱਸਦੇ ਜਾ ਰਹੇ ਸੀਗੇ। ਇਹ ਕਿਸੇ ਦੀ ਕੋਈ ਜਾਤੀ ਜਾਂ ਪਰਸਨਲ ਲੜਾਈ ਨਹੀਂ ਹੈਗੀ। ਇਹ ਲੜਾਈ ਜਿਹੜੀ ਹੈ ਉਹ ਅਸੀਂ ਕੇਵਲ ਜਨਤਾ ਦੀ ਲੜਾਈ ਲੜ ਰਹੇ ਹਾਂ। ਸ਼ਹਿਰ ਦਾ ਜੋ ਬਦਹਾਲੀ ਹੋਈ ਹੈ, ਸਾਡੀ ਲੜਾਈ ਉਹ ਹੈਗੀ ਹੈ, ਨਾ ਕਿ ਅਸੀਂ ਸਾਡੀ ਕੋਈ ਪਰਸਨਲ ਲੜਾਈ ਹੈਗੀ ਹੈ।
ਇਹ ਜੀਵਨ ਜੀ ਰਾਤ ਭਰ ਵੀ ਚੱਲ ਹੀ ਰਿਹਾ ਵਾ ਅ, ਧਰਨਾ ਤੁਹਾਡਾ ਰਾਤ?
ਇੱਕ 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 ਬਿਲਕੁਲ ਸਾਰੀ ਰਾਤ ਇੱਥੇ ਸਾਡੇ ਕਾਉਂਸਲਰ ਮੌਜੂਦ ਰਹੇ ਨੇ ਔਰ ਬਿਲਕੁਲ ਤੁਹਾਨੂੰ ਕੋਈ ਲੱਗ ਰਿਹਾ ਕਿ ਉਹ ਹੁਣ ਵੀ ਬੈਠੇ ਨੇ ਸਾਰੇ ਕਾਉਂਸਲਰ, ਵੀ ਕਿਸੇ ਤਰ੍ਹਾਂ ਦੀ ਕੋਈ ਥਕਾਵਟ ਹੈ, ਕਿਸੇ ਤਰ੍ਹਾਂ ਦੀ ਕੋਈ ਹੋਰ ਹੈ?
ਤੇ ਕਿੰਨੇ ਸਮੇਂ ਤੱਕ ਇਹ?
ਸਾਰੀ ਰਾਤ ਜਾਗ ਕੇ ਉਹਨਾਂ ਨੇ ਦੇਸ਼ ਭਗਤੀ ਦੇ ਗੀਤ ਗਾ ਕੇ ਕੱਟੀ ਹੈ ਔਰ ਹੁਣ ਵੀ ਇਸੇ ਤਰ੍ਹਾਂ ਇਦਾਂ ਹੀ ਚੱਲਦਾ ਰਹੂਗਾ। ਔਰ ਮੈਂ ਦੱਸਣਾ ਚਾਹੁੰਦਾ ਕਿ ਜਨਤਾ ਦੀ ਲੜਾਈ ਜਦੋਂ ਲੜਨ ਵਾਸਤੇ ਜਨਨਾਇਕ ਤੁਰਦੇ ਨੇ ਨਾ, ਫਿਰ ਉਹਨਾਂ ਨੂੰ ਕਿਸੇ ਚੀਜ਼ ਦੀ ਘਬਰਾਹਟ ਨਹੀਂ ਹੁੰਦੀ। ਘਬਰਾਹਟ ਤਾਂ ਮੇਅਰ ਨੂੰ ਹੋ ਰਹੀ ਹੈ। ਉਹਨਾਂ ਨੂੰ ਆਪਣੇ ਨਾਲ ਦੋ ਐਮਐਲਏ ਬਿਠਾਣੇ ਪਏ, ਤਿੰਨੇ ਆਪਣੇ ਨਾਲ ਕਾਉਂਸਲਰ ਬਿਠਾ ਬਿਠਾ ਕੇ ਉਹਨਾਂ ਨੂੰ ਸਫਾਈਆਂ ਦੇਣੀਆਂ ਪਈਆਂ। ਮੈਂ ਦੱਸਣਾ ਚਾਹੁੰਦਾ, ਕੱਲ੍ਹ ਇੱਕ ਮੇਅਰ ਸਾਹਿਬ ਨੇ ਬੜੀ ਵੱਡੀ ਗੱਲ ਕਹੀ ਕਿ ਜੀ ਇਹਨਾਂ ਦੇ ਕਾਉਂਸਲਰ ਦਾ ਮੈਨੂੰ ਐਸਐਮਐਸ ਆਇਆ ਜੀ, ਇਦਾਂ ਕਰਦੇ ਆ। ਮੈਂ ਉਹਨਾਂ ਦਾ ਮੈਸੇਜ ਦਿਖਾਣਾ ਤੁਹਾਨੂੰ, ਉਹਨਾਂ ਦੇ ਕਾਉਂਸਲਰ ਦਾ ਮੈਸੇਜ ਦਿਖਾ ਰਿਹਾ, ਇਹ ਦਿਖਾਣਾ ਜਰਾ ਕਿ ਉਹਨਾਂ ਦੇ ਕਾਉਂਸਲਰ ਨੇ ਕੀ ਮੈਸੇਜ ਪਾਇਆ ਹੋਇਆ ਔਰ ਇੱਕ ਕਾਉਂਸਲਰ ਇਹਨੂੰ ਸ਼ੇਅਰ ਵੀ ਕੀਤਾ ਹੋਇਆ। ਸੋ ਮੈਂ ਦੱਸਣਾ ਚਾਹੁੰਦਾ ਕਿ ਇਹ ਦੇਖੋ, ਤੁਹਾਡੇ ਕੈਮਰੇ ਤੇ ਆ ਰਿਹਾ ਕਿ ਇਹ ਮੈਸੇਜ ਉਹਨਾਂ ਦੇ ਮਨੀਸ਼ਾ ਕਾਉਂਸਲਰ ਨੇ ਤੇ ਦਵਿੰਦਰ ਘੁੰਮਣ ਨੇ ਉਹਨੂੰ ਸ਼ੇਅਰ ਕੀਤਾ ਹੋਇਆ। ਉਹਨਾਂ ਦੇ ਕਾਉਂਸਲਰ ਇਹ ਕਹਿ ਰਹੇ ਨੇ ਕਿ ਇੱਕ ਬਿਲਡਿੰਗ ਇੰਸਪੈਕਟਰ ਸਾਡੀ ਗੱਲ ਨਹੀਂ ਸੁਣਦਾ। ਇਹ ਹਰ ਲੁਧਿਆਣੇ ਦੀ ਗਾਥਾ ਹੈ।
ਮੇਅਰ ਮੈਡਮ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਤੁਹਾਡੇ ਕਾਉਂਸਲਰ ਸਾਡੇ ਕਾਉਂਸਲਰ ਨੂੰ ਸੰਪਰਕ ਕਰ ਰਹੇ ਨੇ ਕਿ ਹਟਿਓ ਨਾ, ਇਹ ਧਰਨਾ ਲਾ ਕੇ ਰੱਖਿਓ। ਇਹ ਧਰਨਾ ਸਾਡੀ ਵੀ ਜਿਹੜਾ ਸਾਡੇ ਵਾਰਡਾਂ ਦਾ ਗੰਦ ਆ ਉਹ ਵੀ ਕੱਢੇਗਾ, ਕਿਉਂਕਿ ਲੋਕ ਪਰੇਸ਼ਾਨ ਨੇ। ਇਸ ਕਰਕੇ ਮੇਅਰ ਮੈਡਮ ਨੂੰ ਲੋਕ ਦਿਖ ਨਹੀਂ ਰਹੇ ਹੈ।
ਹੁਣ ਧਰਨਾ ਚੱਲਦਾ ਰਹੂਗਾ ਜੀ?
ਬਿਲਕੁਲ ਚੱਲ ਰਿਹਾ ਜੀ, ਇਹ ਕੋਈ ਖਤਮ ਨਹੀਂ ਹੋਣਾ, ਇਹ ਧਰਨਾ ਚੱਲਦਾ ਰਹਿਣਾ ਹੈ।